ਮੈਂ ਇੱਥੇ ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਹ ਤੀਆਂ ਦੁਕਾਨਾਂ, ਕਹਿੰਦਾ ਨਵੀਆਂ ਪਾ ਦਾਂਗੇ, ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਡਿਆ, ਬੱਚੇ ਪਾਲਣ ਡਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ ਪੰਜੀ ਤੀਹ ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ ਚਾਲੀ ਹਜ਼ਾਰ ਰੁਪਇਆ ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰ ਗਿਆ, ਪ੍ਰੋਗਰਾਮ ਤੇ ਗਏ ਆ ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਣ ਦੀ ਕੀਤੀ ਇਹਨਾਂ, ਬਾਅਦ 'ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਲੱਗ ਲੱਗੇ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ। ਜੋ ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ।
ਕਿਹੜੀ ਗੱਲ ਲੈ ਕੇ?
ਇਸੇ ਦਾ ਗੁੱਸੇ ਦਾ ਆ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕੱਲ੍ਹ ਇਹਨੇ। ਤੇ ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ।
ਪੁਲਿਸ ਕੰਪਲੇਂਟ ਕੀਤੀ?
ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਨੁਕਸਾਨ ਮੇਰਾ ਦੋ ਲੱਖ ਦੇ ਲੱਗ ਤੱਕ ਹੋਇਆ ਜੀ ਕੋਈ।
ਮੈਂ ਅਸ਼ਵਨੀ ਕੁਮਾਰ ਲਖਣ ਕਲਾਂ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੈ, ਸੂਬਾ ਕਮੇਟੀ ਮੈਂਬਰ ਹੈ। ਇੱਥੇ ਅੱਜ ਹੀ ਪਤਾ ਲੱਗਾ ਮੈਨੂੰ ਕਿ ਕੱਲ ਸ਼ਾਮ ਨੂੰ ਦੇਰ ਰਾਤ ਜਿਹੜਾ ਨਾ ਉਹ ਬਲਜੀਤ ਸਿੰਘ ਸਨ ਆਫ ਸੂਰਤਾ ਸਿੰਘ ਵਾਸੀ ਨੜਾਂ ਵਾਲੀ ਨੇ ਹੋਰ ਵੀ ਕਾਫੀ ਬੰਦੇ ਨਾਲ ਲਿਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਨਤੋੜ ਕੀਤੀ ਹੈ, ਉਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ। ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਿਲਾਰ ਦਿੱਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ। ਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਪਰਿਵਾਰ ਨਾਲ ਜਿਹੜਾ ਨਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਿੰਨਾ ਕਿਰਾਇਆ ਦੇ ਕੇ ਇੱਥੇ ਰਹਿੰਦਾ ਸੀ। ਇਹਨਾਂ ਕੋਲ ਰਸੀਦਾਂ ਵੀ ਹੈਗੀਆਂ ਨੇ। ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲੱਗੀਆਂ ਢਾਹ ਕੇ ਬਣਾਉਣ ਤੇ ਦੂਸਰੀ ਪੈਲੀ ਵਾਲੇ ਨੇ ਸਟੇ ਲਾ ਲਿਆ, ਤੇ ਇਹ ਜਿਹੜਾ ਵੀ ਚ- ਪੰਜ ਚਾਰ ਪੰਜ ਸਾਲ ਤੋਂ ਜਿਹੜਾ ਉਹ ਇੱਕ ਤੰਬੂ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਤੇ ਜਿਹੜਾ ਇਹ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਇਹਦੇ ਇਹ ਇਹਦਾ ਗੁਰਨਾਮ ਸਿੰਘ ਹੈ ਸਾਨੂੰ ਪੂਰਨ ਸਿੰਘ, ਜਿਹੜੀਆਂ ਦੁਕਾਨਾਂ ਤੇ ਜਿਹੜਾ ਵੀ ਕਬਜ਼ਾ ਕੀਤਾ ਸੀ, ਇਹ ਪੰਚਾਇਤ ਨੇ ਵਿਸ਼ਵਾਸ ਦਵਾਇਆ ਸੀ ਕਿ ਜਿਹੜੀ ਦੁਕਾਨ ਢਾਹ ਕੇ ਨਵੀਂ ਬਣਾਈ ਜਾਏਗੀ ਤੇ ਉਹ ਜਿਹੜਾ ਨਾ ਉਹ ਤੁਹਾਨੂੰ ਜਿਹੜਾ ਨਾ ਉਹ ਤੇ ਇੱਥੇ ਦੁਕਾਨ ਦਿੱਤੀ ਜਾਏਗੀ। ਪਰ ਇਹ ਉਸ ਆਸ ਦੇ ਵਿੱਚ ਹੀ ਜਿਹੜਾ ਵੀ ਇਹਦੇ ਤੰਬੂ ਲਾ ਕੇ ਇੱਥੇ ਜਿਹੜਾ ਗੁਜ਼ਾਰਾ ਕਰਦਾ ਵਾ। ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ, ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਕੱਲ ਦੀ ਜਿਹੜੀ ਦਾ ਪੁਲਿਸ ਨੇ ਵਾਅਦਾ ਕੀਤਾ ਸੀ ਵੀ ਅਸੀਂ ਦਸ ਵਜੇ ਤੋਂ ਪਹਿਲਾਂ ਜਿਹੜਾ ਵੀ ਪੂਰੀ ਕਾਰਵਾਈ ਹੋਏਗੀ, ਅਜੇ ਤੱਕ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਉਹਨਾਂ ਨਹੀਂ ਹੋਈ। ਇਹ ਬੜੀ ਇੱਕ ਸ਼ਰਮਨਾਕ ਗੱਲ ਹੈ। ਮੁੱਖ ਮੰਤਰੀ ਪੰਜਾਬ ਨੇ ਤੇ ਜਿਹਨਾਂ ਦਾ ਉਹ ਇੰਨੀ ਗੱਲ ਕਹੀ ਸੀ ਕਿ ਅਸੀਂ ਜਿਹੜਾ ਹਰ ਤਰ੍ਹਾਂ ਇਨਸਾਫ ਕਰਾਂਗੇ, ਪਰ ਪੁਲਿਸ ਕਾਨੂੰਨ ਦੇ ਕਾਨੂੰਨ ਦਾ ਕੋਈ ਰਾਜ ਨਹੀਂਗਾ। ਇੱਥੇ ਜਿਹੜਾ ਗੁੰਡਾਗਰਦੀ ਜਿਹੜੀ ਹੈ ਸ਼ਰੇਆਮ ਚੱਲ ਰਹੀ ਹੈ, ਉਹਨਾਂ ਨੂੰ ਜਿਹੜਾ ਨੱਥ ਪਾਉਣੀ ਚਾਹੀਦੀ ਹੈ ਤੇ ਜਿਹੜੀ ਯੋਗ ਕਾਰਵਾਈ ਹੈ, ਯੋਗ ਪਰਚਾ ਜਿਹੜਾ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਇਹ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਨਾ ਉਹ ਨਾ ਹੋ ਸਕੇ।
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ ਇੱਕ ਸੌ ਬਾਰਾਂ ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ। ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ। ਜੋ ਵੀ ਕਾਰਵਾਈ ਹੋਊਗੀ, ਉਹਦੇ ਖਿਲਾਫ ਅਗੇਂਸਟ ਕੀਤੀ ਜਾਊਗੀ ਜੀ ਕਾਰਵਾਈ। ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।